ਪਾਠ ਛੇ, ਹੁਣ ਕੀ ਕਰੀਏ? ਰਿਸ਼ੂ ਜਦੋਂ ਸਵੇਰੇ ਉੱਠ ਕੇ ਮੂੰਹ ਧੋਣ ਲਈ ਗੁਸਲਖਾਨੇ ਵੱਲ ਗਈ ਤਾਂ ਟੂਟੀ ਸੁੱਕੀ ਸੀ। ਟੂਟੀ ਵਿੱਚ ਪਾਣੀ ਨਹੀਂ ਸੀ ਆ ਰਿਹਾ। ਉਸਨੇ ਦੂਜੀ ਟੂਟੀ ਚਲਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਵੀ ਇਹੋ ਹਾਲ ਸੀ। ਉਸਨੇ ਮੰਮੀ ਨੂੰ ਆਵਾਜ਼ ਦਿੱਤੀ, ਮੰਮੀ ਪਾਣੀ ਨਹੀਂ ਆ ਰਿਹਾ। ਮੰਮੀ ਨੇ ਪਾਪਾ ਨੂੰ ਕਿਹਾ, ਜਾਓ ਜਾ ਕੇ ਦੇਖੋ ਪਾਣੀ ਕਿਉਂ ਨਹੀਂ ਆ ਰਿਹਾ। ਪਾਪਾ ਨੇ ਆਪਣੀ ਕਮੀਜ਼ ਪ੍ਰੈਸ ਕਰਨੀ ਬੰਦ ਕੀਤੀ ਤੇ ਬਾਹਰ ਚਲੇ ਗਏ। ਉਹ ਆਂਢ ਗੁਆਂਢ ਵਿੱਚ ਗਏ ਇਹ ਪਤਾ ਕਰਨ ਕਿ ਪਾਣੀ ਕਿਉਂ ਨਹੀਂ ਆ ਰਿਹਾ। ਫਿਰ ਉਹਨਾਂ ਨੂੰ ਪਤਾ ਚੱਲਿਆ ਕਿ ਉਹਨਾਂ ਦੇ ਘਰਾਂ ਵਿੱਚ ਵੀ ਪਾਣੀ ਨਹੀਂ ਆ ਰਿਹਾ। ਪਾਪਾ ਨੇ ਮੰਮੀ ਨੂੰ ਕਿਹਾ, ਲਓ ਕਰ ਲਵੋ ਗੱਲਾਂ, ਪਾਣੀ ਤਾਂ ਕਿਤੇ ਵੀ ਨਹੀਂ ਹੈ, ਹੁਣ ਕੀ ਕਰੀਏ? ਕੀ ਪਾਣੀ ਬਿਨਾਂ ਸਾਰਾ ਕੰਮ ਰੁਕ ਜਾਵੇਗਾ? ਅੱਜ ਸ਼ਨੀਵਾਰ ਹੈ ਤੇ ਕੱਲ ਐਤਵਾਰ। ਜੇਕਰ ਪਾਣੀ ਨਾ ਆਇਆ ਤਾਂ ਕੱਪੜਿਆਂ ਦੀ ਧੁਆਈ ਕਿਵੇਂ ਹੋਵੇਗੀ? ਅਸੀਂ ਕਿਵੇਂ ਨਹਾਵਾਂਗੇ? ਪਾਣੀ ਦਾ ਆਉਣਾ ਇੱਕ ਵੱਡੀ ਸਮੱਸਿਆ ਬਣਦਾ ਜਾ ਰਿਹਾ ਹੈ। ਦੇਖੋ, ਇਹ ਜੋ ਤੁਸੀਂ ਕੱਲ ਸ਼ਾਮੀ ਆਪਣੀਆਂ ਕਾਰਾਂ ਧੋਂਦੇ ਰਹੇ ਹੋ, ਇਹ ਸਭ ਇਸੇ ਦਾ ਹੀ ਨਤੀਜਾ ਹੈ। ਤੁਸੀਂ ਟੰਕੀ ਦਾ ਸਾਰਾ ਪਾਣੀ ਖਤਮ ਕਰ ਦਿੱਤਾ ਹੈ। ਹੁਣ ਤੁਸੀਂ ਦੱਸੋ ਕਿ ਅਸੀਂ ਕੀ ਕਰੀਏ? ਮੰਮੀ ਨੇ ਸਾਰਾ ਦੋਸ਼ ਪਾਪਾ ਦਾ ਕੱਢ ਦਿੱਤਾ। ਜੇਕਰ ਉਹ ਕਾਰਾਂ ਧੋਣ ਦੀ ਜਲਦੀ ਨਾ ਕਰਦੇ ਤਾਂ ਪਾਣੀ ਦੀ ਬਚਤ ਹੋ ਸਕਦੀ ਸੀ। ਵੈਸੇ ਪਾਪਾ, ਸਾਨੂੰ ਪਾਣੀ ਬਚਾਉਣਾ ਚਾਹੀਦਾ ਹੈ। ਰੋਜ਼-ਰੋਜ਼ ਟੀਵੀ ਉੱਪਰ ਉਹ ਬਾਰ-ਬਾਰ ਕਹਿੰਦੇ ਹਨ, ਸਾਡੀ ਨਹੀਂ ਤਾਂ ਉਹਨਾਂ ਦੀ ਹੀ ਸੁਣ ਲਿਆ ਕਰੋ। ਮੈਂ ਕੀ ਕਰ ਸਕਦਾ ਹਾਂ? ਮੈਨੂੰ ਕੀ ਪਤਾ ਸੀ ਕਿ ਕੱਲ ਪਾਣੀ ਨਹੀਂ ਆਏਗਾ। ਪਾਪਾ ਆਪਣੀ ਥਾਂ ਸੱਚੇ ਸਨ। ਉਹ ਕੋਈ ਜਾਣ ਬੁੱਝ ਕੇ ਤਾਂ ਪਾਣੀ ਦੀ ਦੁਰਵਰਤੋਂ ਨਹੀਂ ਸਨ ਕਰ ਰਹੇ। ਪਰ ਮਸਲਾ ਇਹ ਨਹੀਂ ਸੀ ਕਿ ਪਾਣੀ ਦੀ ਦੁਰਵਰਤੋਂ ਕੌਣ ਕਰ ਰਿਹਾ ਹੈ। ਪਾਪਾ ਨੇ ਮੰਮੀ ਨੂੰ ਦੋਸ਼ ਦੇ ਦਿੱਤਾ। ਉਹ ਕੱਲ ਸ਼ਾਮੀ ਪਾਈਪ ਲੈ ਕੇ ਬਗੀਚੇ ਨੂੰ ਪਾਣੀ ਦਿੰਦੇ ਰਹੇ ਸਨ। ਰਿਸ਼ੂ ਨੇ ਦੋਹਾਂ ਵਿੱਚ ਪੈ ਕੇ ਦੋਹਾਂ ਨੂੰ ਠੰਡੇ ਕਰਨ ਦਾ ਯਤਨ ਕੀਤਾ। ਪਾਪਾ, ਦੇਖੋ, ਜੋ ਹੋਣਾ ਸੀ ਹੋ ਗਿਆ। ਹੁਣ ਇੱਕ ਦੂਜੇ ਨਾਲ ਲੜਾਈ ਕਰਨ ਨਾਲੋਂ ਦੇਖੋ ਕਿ ਇਸ ਮਸਲੇ ਦਾ ਹੱਲ ਕਿਵੇਂ ਕਰਨਾ ਹੈ। ਰਿਸ਼ੂ ਠੀਕ ਕਹਿ ਰਹੀ ਸੀ, ਲੜ ਝਗੜ ਕੇ ਕਿਸੇ ਮਸਲੇ ਦਾ ਹੱਲ ਨਹੀਂ ਕੀਤਾ ਜਾ ਸਕਦਾ। ਇਹ ਤਾਂ ਬੈਠ ਕੇ ਹੀ ਫੈਸਲਾ ਕਰਨਾ ਪਵੇਗਾ। ਪਾਪਾ ਨੇ ਪ੍ਰਧਾਨ ਨੂੰ ਫੋਨ ਕੀਤਾ। ਗਿੱਲ ਸਾਹਿਬ ਸਾਡੀ ਕਲੋਨੀ ਦੇ ਪ੍ਰਧਾਨ ਸਨ। ਉਹਨਾਂ ਤੋਂ ਪਤਾ ਚੱਲਿਆ ਕਿ ਪਾਣੀ ਦੇ ਨਾ ਆਉਣ ਦਾ ਇੱਕ ਕਾਰਨ ਬਿਜਲੀ ਦਾ ਬੰਦ ਹੋਣਾ ਸੀ। ਜਿਸ ਟਰਾਂਸਫਾਰਮਰ ਤੋਂ ਬਿਜਲੀ ਮਿਲਦੀ ਸੀ, ਉਹ ਖਰਾਬ ਹੋ ਗਿਆ ਸੀ। ਹੁਣ ਸਾਰਿਆਂ ਨੂੰ ਫਿਕਰ ਪੈ ਗਿਆ ਕਿ ਟਰਾਂਸਫਾਰਮਰ ਕਦੋਂ ਠੀਕ ਹੋਵੇਗਾ। ਸਾਡਾ ਸਾਰਿਆਂ ਦਾ ਧਿਆਨ ਬਿਜਲੀ ਦੇ ਆਉਣ ਉੱਪਰ ਹੋ ਗਿਆ। ਕਦੋਂ ਬਿਜਲੀ ਆਵੇ, ਮੋਟਰ ਚੱਲੇ ਤੇ ਘਰ ਦੀਆਂ ਟੂਟੀਆਂ ਵਿੱਚ ਪਾਣੀ ਆਵੇ ਤੇ ਕਦੋਂ ਘਰ ਦਾ ਕੰਮ ਪੂਰਾ ਹੋਵੇ। ਸਾਰੇ ਜਣੇ ਬਿਜਲੀ ਦੀ ਉਡੀਕ ਵਿੱਚ ਹੱਥ ਉੱਪਰ ਹੱਥ ਧਰ ਕੇ ਬੈਠ ਗਏ। ਗੁਪਤਾ ਅੰਕਲ ਨੇ ਦੱਸਿਆ ਕਿ ਬਿਜਲੀ ਵਾਲੇ ਮਹਿਕਮੇ ਦੀ ਤਾਂ ਹੜਤਾਲ ਚੱਲ ਰਹੀ ਹੈ। ਜਦੋਂ ਤੱਕ ਹੜਤਾਲ ਨਹੀਂ ਖੁੱਲਦੀ, ਉਦੋਂ ਤੱਕ ਬਿਜਲੀ ਦੇ ਠੀਕ ਹੋਣ ਦੀ ਕੋਈ ਸੰਭਾਵਨਾ ਨਹੀਂ। ਬਿਜਲੀ ਵਿਭਾਗ ਦੇ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕਰੀ ਬੈਠੇ ਹਨ।
ਹੁਣ ਸਾਰਿਆਂ ਦਾ ਗੁੱਸਾ ਵਿਭਾਗ ਦੇ ਕੰਮ ਉੱਪਰ ਨਿਕਲ ਰਿਹਾ ਸੀ। ਸਮਝ ਨਹੀਂ ਸੀ ਆ ਰਹੀ ਕਿ ਕੀ ਕਰੀਏ। ਹੁਣ ਇੰਨੇ ਨੂੰ ਪਾਪਾ ਨੇ ਆਪਣੇ ਮਿੱਤਰ ਸਿੱਧੂ ਸਾਹਿਬ ਨੂੰ ਫੋਨ ਲਗਾ ਲਿਆ। ਉਹਨਾਂ ਨੇ ਜਦੋਂ ਪੁੱਛਿਆ ਕਿ ਐਤਵਾਰ ਕਿਵੇਂ ਬੀਤ ਰਿਹਾ ਹੈ, ਤਾਂ ਪਾਪਾ ਨੇ ਸਾਰੀ ਗੱਲ ਸੁਣਾ ਦਿੱਤੀ। ਬਸ ਐਨੀ ਗੱਲ ਹੈ? ਸਿੱਧੂ ਸਾਹਿਬ ਨੇ ਕਿਹਾ। ਕੀ ਐਨੀ ਗੱਲ ਥੋੜੀ ਹੈ? ਇੱਥੇ ਪਾਣੀ ਦੀ ਬੂੰਦ-ਬੂੰਦ ਤੋਂ ਤਰਸ ਰਹੇ ਹਾਂ ਤੇ ਤੁਹਾਨੂੰ ਹਾਸਾ ਸੁੱਝ ਰਿਹਾ ਹੈ। ਪਾਪਾ ਖਿੱਝ ਕੇ ਬੋਲੇ। ਅੱਗਿਓਂ ਸਿੱਧੂ ਸਾਹਿਬ ਨੇ ਕਿਹਾ, ਤੁਸੀਂ ਕਿਉਂ ਫਿਕਰ ਕਰਦੇ ਹੋ? ਪਾਣੀ ਦੀ ਗੱਲ ਹੈ, ਮੈਂ ਟੈਂਕਰ ਭਰ ਕੇ ਪਾਣੀ ਦਾ ਭੇਜ ਦਿੰਦਾ ਹਾਂ। ਉਹਨਾਂ ਕੋਲ ਦੋ ਟੈਂਕਰ ਖੜੇ ਸਨ, ਜਿਹੜੇ ਉਹਨਾਂ ਨੇ ਖੇਤਾਂ ਵਿੱਚ ਅੱਗ ਲੱਗਣ ਦੀ ਸੂਰਤ ਵਿੱਚ ਪਾਣੀ ਢੋਣ ਲਈ ਬਣਾਏ ਸਨ। ਉਹਨਾਂ ਨੇ ਆਪਣੇ ਨੌਕਰ ਨੂੰ ਆਵਾਜ਼ ਦਿੱਤੀ ਤੇ ਫੋਨ ਉੱਪਰ ਹੀ ਦੋਵੇਂ ਟੈਂਕਰ ਭਰ ਸਾਡੇ ਵੱਲ ਭੇਜ ਦੇਣ ਦਾ ਹੁਕਮ ਸੁਣਾ ਦਿੱਤਾ। ਅਸੀਂ ਉਹਨਾਂ ਦੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋ ਗਏ। ਆਹਾ ਜੀ, ਲਓ ਪਾਣੀ ਦਾ ਬੰਦੋਬਸਤ ਤਾਂ ਹੋ ਗਿਆ। ਹੁਣ ਸਾਰੇ ਜਣੇ ਸਿੱਧੂ ਅੰਕਲ ਵੱਲੋਂ ਭੇਜੀ ਪਾਣੀ ਦੇ ਟੈਂਕਰਾਂ ਦੀ ਉਡੀਕ ਕਰਨ ਲੱਗੇ। ਸਾਰਿਆਂ ਦੇ ਸਾਹ ਵਿੱਚ ਸਾਹ ਆਇਆ।